ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਹੀ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਗਲਿਆਰੇ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ ਹੈ ਅਤੇ ਇਸ ਦੇ ਨਾਲ-ਨਾਲ ਤਲਵੰਡੀ ਸਾਬੋ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਹੋਇਆਂ ਭਾਜਪਾ ਆਗੂ ਚੰਦਰ ਸ਼ੇਖਰ ਨੇ ਆਖਿਆ ਕਿ ਇਹ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਪਰ ਨਾਲ ਹੀ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਵਿੱਚ ਸ਼੍ਰੀ ਦੁਰਗਿਆਣਾ ਤੀਰਥ ਅਤੇ ਪਾਵਨ ਵਾਲਮੀਕੀ ਤੀਰਥ ਅਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਹਨ, ਜਿੱਥੇ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਲੋਕ ਮੱਥਾ ਟੇਕਣ ਲਈ ਪੁੱਜਦੇ ਹਨ। ਸੋ ਉਸ ਦੇ ਨਾਲ ਲੱਗਦੇ ਏਰੀਏ ਨੂੰ ਵੀ ਪਵਿੱਤਰ ਘੋਸ਼ਿਤ ਕੀਤਾ ਜਾਵੇ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਭਾਜਪਾ ਆਗੂ ਚੰਦਰ ਸ਼ੇਖਰ ਨੇ ਆਖਿਆ ਕਿ ਦੇਖੋ Fastway ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਬੀਤੇ ਦਿਨੀ ਫੈਸਲਾ ਲਿਆ ਗਿਆ ਕਿ ਅੰਮ੍ਰਿਤਸਰ ਸ਼ਹਿਰ, ਜਿਹੜਾ ਕਿ ਪੁਰਾਣਾ ਸ਼ਹਿਰ ਹੈ, ਅਤੇ ਨਾਲ ਹੀ ਤਲਵੰਡੀ ਸਾਬੋ ਅਤੇ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ। ਗੱਲਬਾਤ ਕਰਾਂਗੇ, ਭਾਜਪਾ ਆਗੂ ਚੰਦਰ ਸ਼ੇਖਰ ਜੀ ਸਾਡੇ ਨਾਲ ਮੌਜੂਦ ਨੇ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਘੋਸ਼ਿਤ ਕਰ ਦਿੱਤਾ ਵੀ ਸਿਰਫ ਗਲਿਆਰੇ ਦੇ ਨੇੜੇ ਨੇੜੇ, ਪਰ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਧਾਰਮਿਕ ਸਥਾਨ ਜਿਵੇਂ ਕਿ ਦੁਰਗਿਆਣਾ ਮੰਦਿਰ ਅਤੇ ਬਾਲ ਭਗਵਾਨ ਵਾਲਮੀਕੀ ਤੀਰਥ ਵੀ ਹਨ, ਉਹਨਾਂ ਨੂੰ ਕਿਉਂ ਨਹੀਂ ਇਹਦੇ ਵਿੱਚ ਲਿਆ ਗਿਆ? ਜੀ ਚੰਦਰ ਸ਼ੇਖਰ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਪੁਰਾਣਾ ਸ਼ਹਿਰ ਜਿਹੜਾ ਨਾਲ ਨਾਲ ਗਲਿਆਰੇ ਦੇ ਨਾਲ ਨਾਲ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ, ਪਹਿਲਾਂ ਇਹ ਤਾਂ ਦੱਸੋ ਕਿਹੋ ਜਿਹਾ ਉਪਰਾਲਾ ਜੀ?
ਦੇਖੋ, ਪੰਜਾਬ ਸਰਕਾਰ ਦਾ ਇਹ ਉਪਰਾਲਾ ਅੱਛਾ ਵੈ ਕਿ ਉਹਨਾਂ ਨੇ ਪਵਿੱਤਰ ਸ਼ਹਿਰ ਘੋਸ਼ਿਤ ਕੀਤੇ ਨੇ, ਪਰ ਜਿਹੜੀ ਪਵਿੱਤਰ ਸ਼ਹਿਰ ਦੀ ਗੱਲ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਦਾ ਏਰੀਆ ਪਵਿੱਤਰ ਘੋਸ਼ਿਤ ਕੀਤਾ ਹੈ। ਦੁਨੀਆ ਭਰ ਤੋਂ ਲੋਕ ਹਰਿਮੰਦਰ ਸਾਹਿਬ ਆਉਂਦੇ ਨੇ, ਪਰ ਉਹੀ ਲੋਕ ਦੁਨੀਆ ਭਰ ਤੋਂ ਦੁਰਗਿਆਣਾ ਮੰਦਿਰ ਵੀ ਆਉਂਦੇ ਨੇ, ਭਗਵਾਨ ਵਾਲਮੀਕੀ ਤੀਰਥ ਵੀ ਆਉਂਦੇ ਨੇ। ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਨੇ ਆ ਕਿ ਪਵਿੱਤਰ ਘੋਸ਼ਿਤ ਕਰਨਾ ਹੈ ਤੇ ਇਹ ਏਰੀਏ ਨਾਲ ਲਿੱਤੇ ਜਾਣ, ਤਾਂ ਕਿ ਜਿਹੜਾ ਨਸ਼ਾ ਵੈ, ਜਿਹਦੇ ਬਾਰੇ ਇਹਨਾਂ ਨੇ ਕਿਹਾ ਕਿ ਨਸ਼ਾ, ਨੋਨ ਵੈਜ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣਗੀਆਂ, ਉਹਦੇ ਨਾਲ ਜਿਹੜੇ ਜਾਤ ਪਾਤ, ਹਿੰਦੂ ਸਿੱਖ, ਇਹ ਸਾਰੀਆਂ ਚੀਜ਼ਾਂ ਕਵਰ ਹੋ ਜਾਣੀਆਂ ਸੀ ਜੇ ਇਹ ਸਾਰਾ ਕੁਛ। ਔਰ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਤਾਂ ਮੈਂ ਸ਼ਲਾਘਾਯੋਗ ਮੰਨਦਾ, ਪਰ ਬਾਰ-ਬਾਰ ਇਹੋ ਹੀ ਮੰਗ ਕਰਨਾ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਦੁਰਗਿਆਣਾ ਮੰਦਿਰ, ਵਾਲਮੀਕੀ ਤੀਰਥ ਇਹ ਜ਼ਰੂਰ ਕਰਨ। ਇੱਥੇ ਵੀ ਲੋਕ ਵਸਦੇ ਨੇ, ਇੱਥੇ ਵੀ ਸ਼ਰਧਾਵਾਨ ਲੋਕ ਨੇ। ਅਸੀਂ ਸਾਰੇ ਧਰਮਾਂ 'ਚ ਸ਼ਰਧਾ ਰੱਖਦੇ ਹਾਂ। ਬਾਬਾ ਦੀਪ ਸਿੰਘ ਦਾ ਏਰੀਆ ਸ਼ਹੀਦਾਂ ਵਾਲਾ, ਉਹਨੂੰ ਵੀ ਕਰਨਾ ਚਾਹੀਦਾ, ਕਿਉਂਕਿ ਬਹੁਤ ਦੁਨੀਆ ਮੱਥਾ ਟੇਕਣ ਜਾਂਦੀ ਹੈ। ਤੁਸੀਂ ਦੇਖ ਲਓ, ਲੋਕ ਜਦੋਂ ਵੀ ਬਾਹਰੋਂ ਆਉਂਦੇ ਆ ਤੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਇਹੋ ਹੀ ਕਹਿੰਦੇ ਆ ਕਿ ਲਓ ਜੀ, ਹਰਿਮੰਦਰ ਸਾਹਿਬ ਜਾਣਾ, ਦੁਰਗਿਆਣਾ ਤੀਰਥ ਜਾਣਾ, ਵਾਲਮੀਕੀ ਤੀਰਥ ਜਾਣਾ।
ਤੇ ਯਾਨੀ ਕਿ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੇ ਜਿਹੜਾ ਕੰਮ ਕੀਤਾ ਵਧੀਆ ਕੀਤਾ, ਪਰ ਉਹਦੇ ਨਾਲ ਨਾਲ ਦੁਰਗਿਆਣਾ ਤੀਰਥ ਜਾਂ ਫਿਰ ਭਗਵਾਨ ਵਾਲਮੀਕੀ ਤੀਰਥ ਹੋਣ ਜਾਂ ਸ਼ਹੀਦਾਂ ਸਾਹਿਬ ਗੁਰਦੁਆਰਾ, ਉਹਦੇ ਜਿਹੜੇ ਏਰੀਆ ਉਹ ਵੀ ਪਵਿੱਤਰ ਸ਼ਹਿਰ ਦੇ ਵਿੱਚ, ਯਾਨੀ ਕਿ ਉਹ ਏਰੀਆ ਵੀ ਲਿੱਤੇ ਜਾਣੇ ਚਾਹੀਦੇ ਨੇ।
ਵੈਸੇ ਤਾਂ ਅਸੀਂ ਅੰਮ੍ਰਿਤਸਰ ਸ਼ਹਿਰ ਨੂੰ ਹੀ ਪਵਿੱਤਰ ਸ਼ਹਿਰ ਮੰਨਦੇ ਹਾਂ। ਹੁਣ ਪੂਰੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਕਰਨ 'ਚ ਸਰਕਾਰ ਦੀਆਂ ਮਜਬੂਰੀਆਂ ਹੋ ਸਕਦੀਆਂ, ਪਰ ਜਿੰਨਾ ਏਰੀਆ ਦੇ ਵਿੱਚ ਸਾਡੇ ਧਰਮ ਨਾਲ ਜੁੜੀਆਂ ਆਸਥਾਵਾਂ ਨੇ, ਉਹ ਏਰੀਆ ਦੇ ਘੱਟ ਤੋਂ ਘੱਟ ਜ਼ਰੂਰ ਪਵਿੱਤਰ ਸ਼ਹਿਰ ਦੇ ਨਾਲ ਘੋਸ਼ਿਤ ਕਰਨੇ ਚਾਹੀਦੇ ਆ, ਕਿਉਂਕਿ ਬਹੁਤ ਲੋਕਾਂ ਦੀ ਰੋਟੀ ਇਸ ਕੰਮਾਂ 'ਤੇ ਵੀ ਜੁੜੀ ਹੈ। ਪਰ ਅੰਮ੍ਰਿਤਸਰ ਨੂੰ ਜਦੋਂ ਵੀ ਗਿਣਿਆ ਜਾਂਦਾ, ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਅਤੇ ਪਵਿੱਤਰ ਘਰ ਗਿਣਿਆ ਜਾਂਦਾ।
ਜੇ ਹੁਣ ਪੰਜਾਬ ਸਰਕਾਰ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ, ਆਲੇ ਦੁਆਲੇ ਜਿਹੜਾ ਗਲਿਆਰਾ, ਜੇ ਦੁਰਗਿਆਣਾ ਤੀਰਥ ਜਾਂ ਵਾਲਮੀਕੀ ਤੀਰਥ ਨੂੰ ਵੀ ਪਵਿੱਤਰ ਘੋਸ਼ਿਤ ਕਰਨਾ, ਕਿ ਤੁਹਾਡੀ ਪਾਰਟੀ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਵੇਗਾ, ਕੋਈ ਮੰਗ ਪੱਤਰ ਦਿੱਤਾ ਜਾਵੇਗਾ ਵੀ ਇਹ ਚੀਜ਼ਾਂ ਨੂੰ ਵੀ ਨਾਲ ਲਿੱਤਾ ਜਾਵੇ ਜਾਂ ਬਾਬਾ ਦੀਪ ਸਿੰਘ ਦਾ ਸਥਾਨ ਹੈ, ਇਹਨਾਂ ਨੂੰ ਨਾਲ ਲਿੱਤਾ ਜਾਵੇ ਜੀ?
ਦੇਖੋ ਜੀ, ਮੈਂ ਆਪਣੇ ਪਾਰਟੀ ਅਧਿਅਕਸ਼ ਅੰਮ੍ਰਿਤਸਰ ਨਾਲ ਇਹ ਗੱਲ ਜ਼ਰੂਰ ਕਰਾਂਗਾ ਤਾਂ ਕਿ ਅਸੀਂ ਡੀ ਸੀ ਸਾਹਿਬ ਨੂੰ ਜਾ ਕੇ ਮੈਮੋਰੈਂਡਮ ਦਈਏ ਕਿ ਇਹਨੂੰ ਵੀ ਘੋਸ਼ਿਤ ਕੀਤਾ ਜਾਵੇ, ਕਿਉਂਕਿ ਇਹ ਮੇਰਾ ਇਕੱਲੇ ਦਾ ਫੈਸਲਾ ਨਹੀਂ, ਇਹ ਤਾਂ ਪਾਰਟੀ ਪ੍ਰਧਾਨ ਫੈਸਲਾ ਲੈਂਦੇ ਆ ਜੀ।
ਜੀ ਬਿਲਕੁਲ, ਭਾਜਪਾ ਆਗੂ ਚੰਦਰ ਸ਼ੇਖਰ ਜੀ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਹੀ ਵਧੀਆ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਸ਼੍ਰੀ ਦੁਰਗਿਆਣਾ ਤੀਰਥ, ਭਗਵਾਨ ਵਾਲਮੀਕੀ ਤੀਰਥ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਆ, ਇਸ ਏਰੀਏ ਨੂੰ ਵੀ ਪਵਿੱਤਰ ਸ਼ਹਿਰ ਦੇ ਵਿੱਚ ਘੋਸ਼ਿਤ ਕਰਨਾ ਚਾਹੀਦਾ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼।